ਫੜਨਾ, ਮੈਂ ਹਾਜ਼ਰ ਹੋ ਗਿਆ, ਮੈਨੂੰ ਦੱਸ ਦੋ ਕਿੰਨੇ ਵਜੇ ਕਿੱਥੇ ਪਹੁੰਚਾ। ਜੇ ਪੰਜਾਬ ਦੀ ਅਮਨ ਸ਼ਾਂਤੀ ਕਾਇਮ ਹੁੰਦੀ ਹੈ ਮੈਨੂੰ ਜੇਲ੍ਹ ਜਾਣ ਦੇ ਨਾਲ, ਜੇ ਇਹ ਸੁੱਤੀ ਹੋਈ ਸਰਕਾਰ ਲੋਕਾਂ ਦੀ ਪੈਨਸ਼ਨਾਂ ਬੰਨਣ ਲੱਗ ਜੂਗੀ, ਆਟੇ ਦਾਲ ਦੇ ਕਾਰਡ ਜਿਹੜੇ ਰੱਦ ਕੀਤੇ ਨੇ ਉਹਨਾਂ ਘਿਓ ਤੇ ਖੰਡ ਦੇਣ ਲੱਗ ਜੂਗੀ, 900 ਖੁਦਕੁਸ਼ੀਆਂ ਜਿਹੜੀ ਹੋ ਗਈਆਂ, ਬਾਕੀ ਗਾਂਹ ਦੀ 900 ਦੀ ਰੁਕ ਜਾਣ ਤੇ ਸਾਰਾ ਕਿਸਾਨੀ ਕਰਜ਼ਾ ਮਾਫ ਹੋ ਜਾਊਗਾ। ਬਾਦਲ ਸਾਹਿਬ ਕਹਿੰਦੇ 16 ਸਾਲ ਮੈਂ ਜੇਲ੍ਹ ਕੱਟਤੀ, ਮੈਂ ਅਗਲੇ 16 ਸਾਲ ਵੀ ਜੇਲ੍ਹ 'ਚ ਕੱਟਣ ਵਾਸਤੇ ਤਿਆਰ ਹਾਂ, ਮੈਨੂੰ ਜੇਲ੍ਹ ਤੋਂ ਕੋਈ ਡਰ ਨਹੀਂ ਹੈ। ਲੇਕਿਨ ਜਿਹੜਾ ਰਾਜਾ ਸਾਹਿਬ ਨੇ ਪਹਿਲੀ ਸਰਕਾਰ 'ਚ ਕੱਲੇ ਬਾਦਲ ਸਾਹਿਬ ਦੇ ਮਗਰ ਪੈ ਕੇ, ਸਾਡੀ ਪਾਰਟੀ ਦੇ ਮਗਰ ਪੈ ਕੇ 5 ਸਾਲ ਟਪਾਤੇ ਲੋਕਾਂ ਨੂੰ ਦੁਖੀ ਕਰਤਾ ਸੀ, ਉਹੀ ਪੋਲੀਟੀਕਲ ਵੈਂਡੇਟਾ ਹੁਣ ਫੇਰ ਸ਼ੁਰੂ ਹੋ ਗਿਆ। ਇਹ ਸਾਰਿਆਂ ਨੇ ਝੂਠ ਮਾਰ ਕੇ ਲੋਕਾਂ ਤੋਂ ਸਰਕਾਰਾਂ ਬਣਾਈਆਂ ਸੀਗੀਆਂ, ਹੁਣ ਸਰਕਾਰ ਦੇ ਬਣਾਉਣ ਤੋਂ ਬਾਅਦ ਆਪਣੇ ਵਾਅਦੇ ਕੀ ਪੂਰੇ ਕਰਨੇ, ਹੁਣ ਫੇਰ ਸਾਡੇ ਮਗਰ ਪਏ ਨੇ। ਸੋ ਪੜੇ ਰਹਿਣ, ਲੋਕੀ ਦੇਖ ਰਹੇ ਨੇ। ਆਉਣ ਵਾਲੀ ਲੋਕ ਸਭਾ ਚੋਣਾਂ 'ਚ ਜਦ ਵੋਟਾਂ ਮੰਗਣ ਜਾਣਗੇ, ਇਹ ਦੋਨੋਂ ਪਾਰਟੀਆਂ ਨੂੰ ਮੂੰਹ ਤੋੜ ਜਵਾਬ ਲੋਕੀ ਦੇਣਗੇ, ਕਿਉਂਕਿ ਜਿਹੜੀ ਵਿਰੋਧੀ ਪਾਰਟੀ ਉਹ ਲੋਕਾਂ ਦੇ ਮੁੱਦੇ ਤਾਂ ਨਹੀਂ। ਅੱਜ ਵੀ ਦੋਨੋਂ ਪਾਰਟੀਆਂ ਰਲ ਮਿਲ ਕੇ ਵੋਟਾਂ 'ਚ ਵੀ ਅਸੀਂ ਨਿਸ਼ਾਨਾ ਸੀ ਤੇ ਅੱਜ ਵੀ ਸਾਡੇ ਉੱਤੇ ਨਿਸ਼ਾਨਾ।
ਵੀ ਬਾਈ, ਲੋਕ ਗੁੰਮਰਾਹ ਹੋ ਗਏ, ਗੁੰਮਰਾਹ ਕਰ ਲਏ, ਹੁਣ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਆਪਣੀ ਵੋਟ ਦਾ ਇਸਤੇਮਾਲ ਕਿਵੇਂ ਕਰਨਾ?
ਬਿਲਕੁਲ, ਲੋਕਾਂ ਨੂੰ ਬੇਨਤੀ ਕਰਾਂਗੀ ਕਿ ਤੁਹਾਨੂੰ ਝੂਠ ਮਾਰ ਕੇ ਇੱਕ ਸੱਤਾ ਵਿੱਚ ਕਾਂਗਰਸ ਰਾਜੇ ਨੇ ਆਪਣੀ ਸਰਕਾਰ ਬਣਾਈ, ਤੁਹਾਡੀ ਸਾਰੀ ਸਹੂਲਤਾਂ ਬੰਦ ਕਰਤੇ, ਸਾਡੇ ਵਿਕਾਸ ਦੇ ਕੰਮ ਤੁਹਾਡੇ ਬੰਦ ਕਰਤੇ, ਨਾ ਤੁਹਾਡੇ ਵਿੱਚ ਕੋਈ ਕਾਂਗਰਸੀ ਆ ਕੇ ਕੋਈ ਸੁਣਵਾਈ ਕਰਦਾ, ਨਾ ਪੁੱਛਗਿੱਛ ਕਰਦਾ। ਤੇ ਉਹ ਝਾੜੂ ਵਾਲੀ ਪਾਰਟੀ ਜਿਹੜੀ ਆਈ ਸੀਗੀ, ਜਿਹੜੀ ਹੁਣ ਵਿਰੋਧੀ ਧਿਰ ਹੈ, ਉਹ ਤੁਹਾਡਾ ਕਿਹੜਾ ਮੁੱਦਾ ਚੱਕਦੀ ਹੈ ਤੇ ਤੁਹਾਡਾ ਕਿਹੜਾ ਕੰਮ ਕਰ ਰਹੀ ਹੈ? ਜੋ ਵੀ ਤੁਹਾਡੇ ਲੋਕਾਂ ਤੁਹਾਡੇ ਬਣ ਕੇ ਲੀਡਰ ਲੋਕਾਂ ਦੇ ਵਿੱਚ ਵੜਦੇ ਨਹੀਂ। ਅੱਜ ਵੀ ਅਕਾਲੀ ਦਲ ਹੀ ਤੁਹਾਡੇ ਵਿੱਚ ਆ ਕੇ ਤੁਹਾਡੀ ਤਕਲੀਫਾਂ ਵੀ ਸੁਣ ਰਹੀ ਹੈ ਤੇ ਭਾਵੇਂ ਵਿਧਾਨ ਸਭਾ ਹੋਏ ਉੱਥੇ ਵੀ ਸੰਘਰਸ਼ ਕਰ ਰਹੀ ਹੈ। ਇਹ ਤਾਂ ਕਰ ਕੀ ਰਹੇ, ਟੀਚਰਾਂ ਨੂੰ ਕਹਿੰਦੇ 45,000 ਤੋਂ ਤੁਸੀਂ 10,000 ਲੈ ਰਹੇ ਹੋ, ਤਾਂ ਡਾਂਗਾ ਫੇਰ ਕੇ ਉਹਨਾਂ ਦੇ ਸਿਰ ਪਾੜ ਰਹੇ ਨੇ। ਕਿਸਾਨਾਂ ਨੂੰ ਉਹ ਧਰਨੇ 'ਚ ਬੈਠੇ ਨੇ, ਮੁਲਾਜ਼ਮ ਅੱਡ ਧਰਨੇ 'ਚ ਬੈਠੇ ਨੇ। ਸੋ ਲੋਕਾਂ ਨੂੰ ਮੈਂ ਆਹੀ ਕਵਾਂਗੀ ਕਿ ਜਦ ਵੋਟ ਮੰਗਣ ਆਉਣਗੇ, ਇਹ ਦੋਨੋਂ ਪਾਰਟੀਆਂ ਨੂੰ ਮੂੰਹ ਤੋੜ ਜਵਾਬ ਦੇਣਾ ਤੇ ਇਹਨਾਂ ਨੂੰ ਦੱਸਣਾ ਕਿ ਲੋਕਾਂ ਦਾ ਤੁਸੀਂ ਗੁੰਮਰਾਹ ਕਰਕੇ ਭੋਲੀ ਭਾਲੀ ਜਨਤਾ ਨੂੰ ਸੱਤਾ ਵਿੱਚ ਆ ਸਕਦੇ ਹੋ, ਲੇਕਿਨ ਸੱਤਾ ਤੇ ਆਉਣ ਦੇ ਬਾਅਦ ਵੀ ਤਾਕਤ ਲੋਕਾਂ ਦੇ ਹੱਥ ਵਿੱਚ ਹੈ ਤੇ ਉਸ ਸ਼ਕਤੀ ਦਾ ਤੁਸੀਂ ਇਸਤੇਮਾਲ ਕਰੋ ਇਹਨਾਂ ਦੀ ਕੁਰਸੀਆਂ ਤੋਂ, ਇਹਨਾਂ ਤੋਂ ਕੁਰਸੀ ਖੋਹਣ ਵਾਸਤੇ, ਤੇ ਜਵਾਬ ਦਿਓ ਜਿਹੜਾ ਤੁਹਾਡੇ ਨਾਲ ਕੀਤੇ ਹੋਏ ਧੋਖੇ ਨੇ।